ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਵੀਰਾਂ ਦਾ ਸਵਾਗਤ ਆਪਣਾ ਚੈਨਲ ਭਾਉਆ ਦਾ ਡੇਅਰੀ ਫਾਰਮ 5911 ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਖੁਹਾਲਾ ਕਲਾਂ,
ਖਿਆਲਾ ਖਿਆਲਾ।
ਖਿਆਲਾ ਕਲਾਂ।
ਖਿਆਲਾ ਕਲਾਂ, ਠੀਕ ਆ ਜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਝੋਟੀਆਂ ਦਿਖਾਵਾਂਗੇ, ਇੱਕ ਬਿਲਕੁਲ ਸੱਜਰ ਸੂਈ ਆ ਤੇ ਇੱਕ ਗੱਭਣ ਤਿਆਰ। ਤੇ ਆਪਾਂ ਪਹੁੰਚੇ ਆ ਬਾਈ ਇੰਦਰ ਸਿੰਘ ਦੇ ਹੁਣਾਂ ਦੇ ਕੋਲ ਤੇ ਆਜੋ ਕਰਦੇ ਆ ਬਾਈ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਬਾਈ ਜੀ।
ਅੱਛਾ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ, ਵਧੀਆ, ਕਿਰਪਾ ਜੀ।
ਕਿਰਪਾ ਹੀ ਚਾਹੀਦੀ ਆ ਬਾਈ ਜੀ। ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਇਹ ਇੰਦਰ ਸਿੰਘ ਆਪਣਾ ਜੀ, ਪਿੰਡ ਆਪਣਾ ਹੈਗਾ ਖਿਆਲਾ ਕਲਾਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ। ਲਾਗੇ ਆਪਾਂ ਨੂੰ ਪੈਂਦਾ ਰਾਮ ਤੀਰਥ।
ਠੀਕ ਹੈ ਜੀ। ਅੱਛਾ ਜੀ।
ਤੇ ਪਿੰਡ 'ਚ ਕਿਸੇ ਨੂੰ ਪੁੱਛ ਲੈ, ਇੰਦਰ ਸਿੰਘ ਦੇਵਤੇ ਵੱਲ ਜਾਣਾ।
ਠੀਕ ਹੈ, ਠੀਕ ਹੈ ਜੀ, ਠੀਕ ਹੈ, ਜਿਹੜਾ ਪਿੰਡ 'ਚ ਨਾਂ ਛੋੜ ਚੱਲਦਾ। ਠੀਕ ਹੈ।
ਹਾਂਜੀ।
ਤੇ ਬਾਈ ਫੋਨ ਨੰਬਰ ਹੀ ਬੋਲ ਦਿਓ ਆਪਣਾ।
ਫੋਨ ਨੰਬਰ ਹੈ 99147 98892, 99147 98892।
ਠੀਕ ਹੈ, ਠੀਕ ਹੈ ਜੀ। ਤੇ ਕਰੀਏ ਸ਼ੁਰੂਆਤ ਜੀ।
ਹਾਂਜੀ ਵੀਰ ਜੀ।
ਭਈਆ ਦੱਸਿਓ ਹਾਂ, ਕਿੰਨਵਾਂ ਸੂਆ ਸੂਈ ਝੋਟੀ?
ਇਹ ਵੀ ਤੀਜੇ ਸੂਏ ਸੂਈ ਜੇ।
ਅੱਛਾ ਜੀ।
ਤੇ ਦੁੱਧ ਦੇ ਥੱਲੇ ਆ ਹੁਣ ਪੱਕਾ 9 ਕਿਲੋ ਆ।
ਅੱਛਾ ਜੀ।
9 ਦਾ 8.5 ਨਹੀਂ ਹੋਊਗਾ। 9 ਦਾ ਮਤਲਬ 9 ਹੀ ਹੋਊਗਾ।
ਠੀਕ ਹੈ ਜੀ।
10 12 ਦਿਨਾਂ ਦਾ ਸੂਆ ਆ।
ਅੱਛਾ ਜੀ।
ਤੇ ਬਾਕੀ ਵੀਰ ਆਪਣੀ ਸਮਝ ਆਪ ਲਾ ਲੈਣਗੇ।
ਠੀਕ ਹੈ, ਠੀਕ ਹੈ। ਲਓ ਵੀ ਸੂਈ ਨੂੰ 10 ਤੋਂ 12 ਦਿਨ ਹੋਏ ਆ ਤੇ 9 ਲੀਟਰ ਜਿਹੜਾ ਬਿਲਕੁਲ ਚੋਂਦੇ ਬਾਈ ਹੁਣੀ ਦੋ ਟਾਈਮ ਆਪਦੇ ਘਰੇ, ਤੇ ਉਹੀ ਦੱਸਿਆ ਬਾਈ ਹੁਣਾਂ ਨੇ। ਤੇ ਹੈ ਵੀ ਜੈਡ ਬਲੈਕ ਤੇ ਕੱਦ ਕਾਠ ਵੀ ਚੰਗਾ ਵਾ। ਤੇ ਖੋਲੋ ਬਾਈ ਜੀ, ਖੋਲ ਕੇ ਵਿਖਾਈਏ। ਜਵਾਕ ਕੀ ਜੇ ਪਿੱਛੇ?
ਤੇ ਵੀਰ ਜੀ ਕੱਟੀ ਜੇ।
ਠੀਕ ਆ। ਲਓ ਬਾਈ ਜੀ, ਫੀਮੇਲ ਕਾਫ ਜੀ।
ਬਾਕੀ ਥਣ ਹਵਾਨੇ ਦੀ ਪੂਰੀ ਗਰੰਟੀ ਵੀਰ ਜੀ।
ਠੀਕ ਹੈ, ਠੀਕ ਹੈ ਜੀ। ਤੇ ਬਾਈ ਕਿੰਨਾ ਕੁ ਭਰੂਗੀ ਦੁੱਧ?
ਦੁੱਧ ਵੀਰ ਜੀ 12 ਚ ਜਾਊਗੀ, 12 ਪਲੱਸ ਹੀ ਕਰੂਗੀ। ਪਿਛਲੇ ਸੂਏ 12 ਕਿਲੋ ਆਪਾਂ ਚੋਇਆ ਆਪਣੇ ਘਰੇ।
ਠੀਕ ਹੈ। ਅੱਛਾ ਜੀ। ਲਓ ਬਾਈ ਜੀ, ਬਾਈ ਹੁਣਾਂ ਦੇ ਘਰ ਦੀਆਂ ਝੋਟੀਆਂ ਵਾ ਤੇ 12 ਲੀਟਰ ਜਿਹੜਾ ਨਾ ਆਪਦੇ ਘਰੇ ਪਿਛਲੀ ਵਾਰੀ ਚੋਇਆ ਵਾ। ਤੇ ਥਣ ਭਾਂਡਾ ਕਰੋ ਚੈੱਕ ਤੁਸੀਂ, ਐਨ ਐਚ ਐਫ ਗਾਂ ਵਰਗਾ ਹਵਾਨਾ ਲੱਗਾ ਤੇ ਬਾਕੀ ਨਾੜਾਂ ਨੂੜਾਂ ਵੀ ਚੰਗੀਆਂ ਵਾ ਹਵਾਨੇ ਤੇ। ਤੇ ਬਾਈ ਖੋਲ ਕੇ ਮਾੜਾ ਜਿਹਾ ਫੇਰ ਤੋਰ ਮਾੜਾ ਜਿਹਾ ਲੰਮਾ।
ਆਪਣੇ ਫੋਨ ਮਾੜਾ ਜਿਹਾ।
ਲਓ ਬਾਈ, ਦੁੱਧ ਚਵਾਈ ਜਾਊਗੀ। ਰੋਕਿਓ ਬਾਈ ਜੀ, ਮਾੜਾ ਜਿਹਾ ਇੱਥੇ ਰੋਕਿਓ। ਲਓ ਬਾਈ, ਲਾਗੇ ਤੋਂ ਕਰੋ ਥਣ ਭਾਂਡਾ ਚੈੱਕ, ਐਨ ਐਚ ਐਫ ਗਾਂ ਵਰਗਾ ਹੀ ਹਵਾਨਾ ਲੱਗਾ ਵਾ ਤੇ ਕੱਲਾ ਕੱਲਾ ਥਣ ਲੱਗਾ ਵਾ ਤੇ ਨਾੜਾਂ ਨੂੜਾਂ ਜਿਹੜੀਆਂ ਬਹੁਤ ਹੀ ਚੰਗੀਆਂ। ਬਾਈ ਲੈ ਜਾਓ ਬੰਦ।
ਹੜਾ।
ਇੱਧਰ ਹੀ ਬੰਦ ਹੋਏ।
ਕੋਈ ਲੈ ਆਓ, ਲੈ ਆਓ, ਇੱਥੇ ਲੈ ਆਓ ਕੋਈ ਨੀ।
ਚੱਲ ਲੈ ਜਾਓ, ਲੈ ਜਾਓ, ਉੱਥੇ ਲੈ ਜਾਓ, ਕੋਈ ਨੀ। ਚੱਲ ਲੈ ਜਾਓ।
ਆ ਬਾਰੀ ਢੋ ਗਏ।
ਆਹੋ ਕਰ ਦੋ ਬੰਦ ਫਿਰ, ਉਧਰ ਨੂੰ ਜਾਂਦੇ ਪਸ਼ੂ ਅੰਦਰ। ਲਓ ਬਾਈ, ਕਰੋ ਚੈੱਕ ਤੁਸੀਂ। ਤੇ ਹੈ ਵੀ ਪਤਲੇ ਚੰਮ ਵਾਲੀ ਆ ਤੇ ਇੱਧਰਲੀ ਸਾਈਡ ਤੋਂ ਵੀ ਇੱਕ ਬਾਈ ਜ਼ਰੂਰ ਦਿਖਾ ਦਿਓ। ਲਓ ਬਾਈ, ਲਾਗੇ ਤੋਂ ਕਰੋ ਤੁਸੀਂ ਥਣਾਂ ਦਾ ਸਾਈਜ਼ ਗਿਆ ਐਨ ਕੱਲਾ ਕੱਲਾ ਤੇ ਨਾੜਾਂ ਨੂੜਾਂ ਐਨ ਜਾਲ ਵਿਛਿਆ ਵਾ। ਤੇ ਬਾਈ ਮੁੱਲ ਇਹਦਾ ਫਿਰ?
ਇਹਦਾ ਮੁੱਲ ਵੀਰ ਜੀ ਕਰਨ ਦੇ 90,000 ਰੁਪਏ ਕਰਦੇ ਜੀ।
ਅੱਛਾ ਜੀ।
ਬਾਕੀ ਤੁਸੀਂ ਵੇਖ ਲਓ ਜੋ ਕਰਨਾ ਹੈ।
ਨਹੀਂ, ਜਾਇਜ਼ ਜਿਹਾ ਕਰੀਏ ਬਾਈ।
ਕਰ ਦੋ ਆਪ ਹੀ ਜੋ ਕਰਨਾ ਤੁਸੀਂ।
ਛੱਡ ਦਈਏ ਪੰਜ?
ਪੰਜ ਹੋਰ ਛੱਡ ਦੋ, 80,000 ਦੀ ਹਾਂ ਨਾ ਦੇਵਾਂਗੇ।
80 ਦੀ?
ਹਾਂਜੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, 80,000 ਦੀ।
ਬਾਕੀ ਜੇ ਕੋਈ ਵੀਰ ਦੂਰੋਂ ਨੇੜੇ ਆਊਗਾ, ਹੋਰ ਮਾਣ ਤਾਣ ਵੇਖਣਾ ਕਰ ਦਾਂਗੇ ਜੇ ਕੋਈ ਵੀਰ।
ਅੱਛਾ ਅੱਛਾ ਜੀ। ਲਓ ਬਾਈ ਜੀ, ਮੌਕੇ ਤੇ ਹੋਰ ਵੀ ਮਾਣ ਤਾਣ ਬਾਈ ਕਹਿੰਦਾ ਕਿ ਕਰ ਦਾਂਗੇ।
ਬਾਕੀ ਇਹ ਕਿ ਆਪਣੀ ਘਰੇ ਆ ਕੇ ਤਸੱਲੀ ਕਰਕੇ ਵੀਰ ਖੜਨ ਦੋ ਟਾਈਮ, 1 ਰੁਪਈਏ ਦੀ ਕਮੀ ਨਹੀਂ ਮੱਝ ਦੀ।
ਠੀਕ ਹੈ, ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਤੇ ਬਹੁਤ ਬਾਈ ਆਹ ਜਵਾਕ ਦਿਖਾ ਦਿਓ ਉਹਦੇ ਪਿੱਛੇ। ਆਹ ਵਾਲਾ ਜਵਾਕ ਜੇ ਬਾਈ, ਫੀਮੇਲ ਕਾਫ ਤੇ ਬਿਲਕੁਲ ਅਜੇ ਕਾਲੀ ਲੂਈ ਆ। ਤੇ ਆ ਜਾਓ ਹੁਣ ਦੂਜੇ ਨੰਬਰ ਤੇ। ਬਾਈ ਆਹ ਦੱਸਿਓ ਝੋਟੀ ਬਾਰੇ।
ਇਹ ਝੋਟੀ ਵੀ ਦੂਜੇ ਸੂਏ ਸੂਣੀ ਜੇ ਪਿਓਰ।
ਅੱਛਾ ਜੀ।
ਹਾਂਜੀ। ਪਹਿਲੇ ਸੂਏ ਆਪਾਂ ਇਸ ਲਈ 12 ਕਿਲੋ ਦੁੱਧ ਚੋਇਆ।
ਠੀਕ ਹੈ, ਪਹਿਲਾਂ ਥੱਲੇ।
ਹਾਂਜੀ।
ਠੀਕ ਹੈ। ਲਓ ਬਾਈ ਜੀ, ਪਹਿਲਾਂ ਨਹੀਂ 12 ਲੀਟਰ ਜਿਹੜਾ ਦੁੱਧ ਭਰਿਆ ਇਹਨੇ ਵੀ, ਤੇ ਥਣ ਭਾਂਡਾ ਇਹਦਾ ਵੀ ਚੰਗਾ ਵਾ।
ਐਤਕੀ ਦੂਜੇ ਸੂਏ ਸੂਣਾ ਇਹਨੇ।
ਤੇ ਬਾਈ ਕਿੰਨਾ ਟਾਈਮ ਲਾਜੂ ਅਜੇ?
ਇਹ ਵੀਰ ਜੀ 15 ਦਿਨ ਜਿਹੜੇ ਪੂਰੇ ਹੋਣੇ ਇਹਦੇ।
15 ਤਰੀਕ ਨੂੰ?
ਹਾਂਜੀ, ਆਹ 15 ਨੂੰ ਬਾਅਦ 3 ਕੁ ਦਿਨ ਰਹਿ ਗਏ, 10 ਮਹੀਨੇ ਪੂਰੇ ਹੋਣੇ ਨੇ।
ਠੀਕ ਹੈ, ਠੀਕ ਹੈ। ਅੱਛਾ ਜੀ।
ਹਾਂਜੀ।
ਠੀਕ ਹੈ, ਤਾਂ ਉੱਤੇ 2-4 ਦਿਨ ਲਾ ਜੇ ਗੱਲ ਵੱਖਰੀ ਹੈ ਨਾ।
ਆ ਬਸ ਇੰਨੇ ਹੀ ਖੜਨੇ ਜੇ, 5-4 ਦਿਨ ਹੀ ਹੋਰ।
ਤੇ ਠੀਕ ਹੈ, ਖੋਲੋ ਬਾਈ ਜੀ। ਲਓ ਬਾਈ ਜੀ, ਕਰੋ ਇਹ ਵੀ ਜੈਡ ਬਲੈਕ ਤੇ ਕੱਦ ਕਾਠ ਇਹਦਾ ਵੀ ਚੰਗਾ ਵਾ। ਤੇ ਅਜੇ ਹਵਾਨੇ ਜਾਂ ਢਿੱਲਾਂ ਢੁੱਲਾਂ ਜਿਹੜੀਆਂ ਕਾਫੀ ਆ, ਤੇ ਸੂਣ ਤੱਕ ਹਵਾਨਾ ਚੰਗਾ ਬਣਾ ਲੂਗੀ। ਤੇ ਥਣਾਂ ਦਾ ਸਾਈਜ਼ ਗਿਆ ਵੀ ਇਹਦਾ ਵੀ ਬਹੁਤ ਸ਼ਾਨਦਾਰ ਆ। ਬਾਕੀ ਆ ਭਲਾਂ ਭੁਲਾਂ ਥੋੜੀਆਂ ਜਿਹੀਆਂ ਪਈਆਂ ਵਾ, ਤੇ ਅੱਜ ਤੋਂ ਕੋਈ 5 ਦਿਨ ਪਹਿਲਾਂ ਦੀ ਬਾਈ ਹੁਣਾਂ ਕੋਈ ਵੀਡੀਓ ਪਈ ਆ। ਤੇ ਜਿਹੜੇ ਵੀਰ ਭਰਾ ਦੇ ਫਿੱਟ ਆਊਗੀ ਤੇ ਬਾਈ ਕੋਲ ਵੀਡੀਓ ਉਹ ਮੰਗਾ ਕੇ ਤੁਸੀਂ ਚੈੱਕ ਕਰ ਸਕਦੇ ਜੇ। ਲਓ ਬਾਈ ਜੀ, ਕਰੋ ਤੁਸੀਂ ਚੈੱਕ, ਐ ਵੀ ਪੰਡਾਂ ਪਾ ਜੂਗੀ ਸੂਣ ਤੱਕ ਕਰਮ ਵਾਲੀ।
ਲੈ ਜਾਓ, ਲੈ ਜਾਓ ਇੱਕ ਵਾਰੀ।
ਤੇ ਲਾਗੇ ਤਾਂ ਆਪਾਂ ਦਿਖਾਉਂਦੇ ਆ ਤੁਹਾਨੂੰ, ਪਿੱਠ ਪੁੜਾ ਵੀ ਬਹੁਤ ਹੀ ਚੌੜਾ ਲੱਗਾ ਵਾ।
ਘੁਮਾ ਲਓ।
ਬਾਈ ਕਿੰਨਾ ਭਰੂਗੀ ਐਤਕੀਂ ਦੁੱਧ ਇਹ?
ਇਹ ਦੁੱਧ ਵੀਰ ਜੀ ਐਤਕੀ 13-14 ਕਿਲੋ ਮੰਨ ਲਓ, ਬਾਕੀ ਦੁੱਧ ਵੀਰ ਜੀ ਸੇਵਾ ਦਾ।
ਹਾਂਜੀ।
ਤੇ ਬਾਕੀ ਇਹਦੀ ਥਣ ਹਵਾਨੇ ਦੀ ਗਰੰਟੀ ਆ ਵੀਰ ਜੀ ਫੁੱਲ।
ਅੱਛਾ ਜੀ।
ਹਾਂਜੀ।
ਠੀਕ ਹੈ, ਠੀਕ ਹੈ।
ਬਾਕੀ ਆ ਹੁਣ ਥਣ ਨੂੰ ਭਾਜੀ ਪਾਈ ਇਹਨੇ ਤਾਂ ਭਰਾ ਰੱਖਦੀ ਆ।
ਅੱਛਾ ਜੀ।
ਬਾਕੀ 10 ਦਿਨ ਆਪਣੇ ਕੋਲ, 5 ਦਿਨ ਪੁਰਾਣੀ ਪਹਿਲਾਂ ਵੀਡੀਓ ਪਈ ਆ।
ਅੱਛਾ ਅੱਛਾ।
ਤੇ ਬਿਲਕੁਲ ਥਣ ਹਵਾਨਾ ਓਕੇ ਇਹਦਾ।
ਠੀਕ ਹੈ, ਠੀਕ ਹੈ ਜੀ।
ਤੇ ਬਾਕੀ ਥਣ ਹਵਾਨੇ ਦੀ ਆਪਣੀ ਗਰੰਟੀ ਆ ਵੀਰ ਜੀ।
ਠੀਕ ਹੈ, ਠੀਕ ਹੈ ਜੀ। ਤੇ ਬਾਈ ਮੁੱਲ ਇਹਦਾ ਫਿਰ ਦੱਸੀਏ।
ਇਹਦਾ ਮੁੱਲ ਵੀਰ ਜੀ ਆਪਾਂ ਵੇਖ ਲਓ, ਲੋਕ ਤੇ ਇਹਨਾਂ ਡੇਢ ਡੇਢ ਕਰੀ ਜਾਂਦੇ ਆ।
ਹਾਂਜੀ।
ਇਹਦਾ ਆਪਾਂ 1.35 ਕਰ ਲੈਂਦੇ ਜੀ। ਬਾਕੀ ਪਿਓਰ ਕੱਟੀ ਵੇਖੋ।
ਜਾਇਜ਼ ਕਰੀਏ ਮੈਂ ਤਾਂ ਇਹਦਾ ਵੀ।
ਕਰ ਲਓ ਤੁਸੀਂ, ਦੱਸ ਦਿਓ ਜੋ ਕਰਨਾ ਹੈ।
ਮੈਂ ਕਹਿੰਦਾ 30 ਤੋਂ ਅੰਦਰ ਕਰੀਏ ਇਹਨੂੰ।
ਵੀਰ ਜੀ ਦੇ ਦਈਏ, 28 ਦੀ ਦੇ ਦਈਏ। ਤੁਸੀਂ ਵੇਖ ਲਓ ਜੋ ਕੋ ਕਰਨਾ ਵੇ ਕਰ ਲਓ।
ਹੋਰ ਕਰੀਏ? ਦੱਸ ਹੀ ਦੋ ਹਾਂ ਨਾ ਜਿੱਥੇ ਕਿ ਛੱਡ ਹੀ ਦੇਣੀ ਜੇ।
ਹਾਂ ਨਾ ਵੀਰ ਜੀ, 1.25 ਦੀ ਦੇ ਦਾਂਗੇ।
ਠੀਕ ਹੈ। ਲਓ ਬਾਈ ਜੀ, 1.25 ਦੀ ਤੇ ਦੁੱਧ 13-14 ਲੀਟਰ ਜਿਹੜਾ ਚਵਾ ਦੂਗੀ।
ਹਾਂਜੀ।
ਤੇ ਪਿੱਠ ਪੁੜਾ ਵੀ ਦਿਖਾਉਂਦੇ ਆ ਤੁਹਾਨੂੰ, ਬਹੁਤ ਹੀ ਜ਼ਿਆਦਾ ਚੰਗਾ ਲੱਗਾ, ਐਨ ਮੰਜਾ ਡੈਂਦਾ ਵਾ।
ਬਾਕੀ ਚੰਗੇ ਸੀਮਨ ਦੀ ਕੱਟੀ ਆਏ, ਬਾਕੀ ਵੀਰ ਆਪਣੀ
ਕਰੋ ਚੈੱਕ ਤੁਸੀਂ ਤੇ ਜੈਡ ਬਲੈਕ ਆ ਗਈ।
ਚੰਗੇ ਸੀਮਨ ਦੀ ਕੱਟੀ, ਬਾਕੀ ਵੀਰ ਆਪਣੀ ਸਮਝ ਆਪ ਲਾ ਲੈਣੀ, ਲੇਖ ਲੱਗ ਹੀ ਜਾਣਾ ਪਤਾ ਕਿ ਸੀਨੇ ਦਾ।
ਠੀਕ ਹੈ। ਤੇ ਬਾਈ ਸੀਮਨ ਇਹਨੂੰ ਕਿਹੜਾ ਭਰਾਇਆ ਜੇ?
ਇਹਨੂੰ ਵੀਰ ਜੀ ਸੀਮਨ ਭਰਾ ਦੇ ਵਿਰਾਟ ਦਾ।
ਅੱਛਾ ਜੀ।
ਹੂੰ।
ਠੀਕ ਹੈ। ਲਓ ਬਈ ਬਰਾੜ ਦਾ ਸੀਮਨ ਭਰਿਆ ਜੇ, ਤੇ ਆਪ ਵੀ ਚੰਗੇ ਰਿਕਾਰਡ ਵਾਲੀ ਆ, ਤੇ ਗਾਂ ਸੀਮਨ ਵੀ ਬਾਈ ਉਹਨਾਂ ਨੇ ਚੰਗਾ ਭਰਾਇਆ ਵਾ। ਤੇ ਆਹ ਜਿਹੜੀ ਪਹਿਲੇ ਨੰਬਰ ਤੇ ਦਿਖਾਈ ਸੀ ਆਪਾਂ ਤੁਹਾਨੂੰ, ਤੇ ਥਣ ਭਾਂਡਾ ਕਰੋ ਚੈੱਕ, ਬਹੁਤ ਹੀ ਚੰਗਾ ਲੱਗਾ ਥਣ ਭਾਂਡਾ ਇਹਨੂੰ ਵੀ। ਤੇ ਬਾਈ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।